ਦੀ ਰਿਪੋਰਟ ਬੇਸ਼ੱਕ ਉਸ ਵੇਲੇ ਜੋ ਕੁਝ ਵੀ ਹੋਇਆ, ਤੁਹਾਨੂੰ ਰਿਜ਼ਾਈਨ ਵੀ ਕਰਨਾ ਪਿਆ। ਹੁਣ ਕੀ ਤੁਹਾਨੂੰ ਲੱਗਦਾ ਕਿ ਉਹ ਰਿਪੋਰਟ, ਤੁਸੀਂ ਕਹਿੰਦੇ ਹੋ ਕਿ ਕਿਸੇ ਅਗਲੀ ਜਾਂਚ ਦਾ ਹਿੱਸਾ ਬਣੇ?
ਮੈਂ ਕਲੀਅਰ ਕੱਟ ਕਰ ਦਿੱਤਾ ਸੀ, ਰਿਪੋਰਟ ਕਦੇ ਵੀ ਡਿਨਾਈ ਨਹੀਂ ਹੁੰਦੀ ਹੈ। ਕਾਰਨ ਉਹ ਰਿਪੋਰਟ ਅੱਜ ਵੀ ਪੰਜਾਬ ਸਰਕਾਰ ਦੇ ਕੋਲ ਹੈ, ਪੰਜਾਬ ਪੁਲਿਸ ਦੇ ਕੋਲ ਹੈ ਤੇ ਅਦਾਲਤ ਦੇ ਕੋਲ ਹੈ। ਇੱਕ ਅਦਾਲਤ ਨੇ ਮੰਨ ਲਓ ਉਸ ਰਿਪੋਰਟ ਨੂੰ ਖਾਰਿਜ ਕਰਤਾ, ਦੂਸਰੀ ਅਦਾਲਤ ਉਹਨੂੰ ਬਹਾਲ ਕਰ ਸਕਦੀ ਹੈ ਔਰ ਅਪੀਲ ਵੀ ਤੇ ਚੱਲ ਰਹੀ ਹੈ ਨਾ ਜੀ। ਕਿਸ ਤਰੀਕੇ ਦੇ ਨਾਲ ਦੇਖੋ ਤਫਤੀਸ਼ ਚੱਲੀ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਇਸ ਕੇਸ ਨੂੰ ਖਰਾਬ ਕਰਨ ਦਾ ਪ੍ਰਯਾਸ ਕੀਤਾ, ਤਾਂ ਜੋ ਪੋਜ਼ਿਟਿਵਿਟੀ ਹੈ, ਨਿਗੇਟਿਵਿਟੀ ਹੈ, ਉਹ ਹਾਊਸ ਦੇ ਵਿੱਚ ਡਿਸਕਸ ਹੋਣਾ ਚਾਹੀਦਾ ਹੈ। ਇਸ ਕਰਕੇ ਮੇਰੀ ਡਿਮਾਂਡ ਹੈ ਕਿ ਇੱਥੇ ਬਹਿਸ ਹੋਣੀ ਚਾਹੀਦੀ।
ਇੱਕ ਸਪੈਸ਼ਲ ਸੈਸ਼ਨ ਦੀ ਡਿਮਾਂਡ ਤੁਸੀਂ ਰਿਟਨ ਦੇ ਵਿੱਚ ਵੀ ਕੀਤੀ ਹੈ।
ਮੈਂ ਲਿਖਤੀ ਤੌਰ ਤੇ ਆਲਰੇਡੀ ਕਰ ਚੁੱਕਿਆ ਹਾਂ। ਆਹ ਦੇਖੋ ਨਾ, ਚਿੱਠੀ ਦੇਖੋ, ਇਹਦਾ ਜਵਾਬ ਵੀ ਮੈਨੂੰ ਆਇਆ ਹੈ।
ਬਹਿਬਲ ਕਲਾਂ ਦੇ ਵਿੱਚ ਜਦੋਂ ਮੋਰਚਾ ਚੱਲ ਰਿਹਾ ਸੀ ਤਾਂ ਉੱਥੇ ਤੁਹਾਡੇ ਤੇ ਇੱਕ ਐਲੀਗੇਸ਼ਨ ਸੁਖਰਾਜ ਹੋਰਾਂ ਨੇ ਲਾਇਆ ਕਿ ਤੁਹਾਡੇ ਵੱਲੋਂ ਗਵਾਹ ਜਿਹੜੇ ਸੀ ਮੈਨੀਪੂਲੇਟ ਕੀਤੇ ਗਏ ਪ੍ਰਦੀਪ ਹੋਰਾਂ ਨੂੰ ਬਚਾਉਣ ਦੇ ਲਈ, ਜੋ ਵਾਅਦਾ ਮਾਫ ਗਵਾਹ ਵੀ ਬਣਿਆ।
ਅੱਜ ਦੇਖੋ ਉਹਦੀ ਕੀ ਹਾਲਤ ਹੋ ਰਹੀ ਹੈ, ਠੀਕ ਹੈ ਕਿ ਨਹੀਂ? ਮੈਂ ਪਹਿਲਾਂ ਵੀ ਕਿਹਾ ਸੀ ਨਾ, ਉਹ ਇਹ ਕਿਸੇ ਦਬਾਅ ਦੇ ਵਿੱਚ ਹੈ। ਮੈਂ ਪਹਿਲਾਂ ਵੀ ਕਿਹਾ ਸੀ ਔਰ ਜਿਸ ਦਿਨ ਦਬਾਅ ਮੁਕਤ ਹੋਗਾ, ਸਾਰਾ ਕੁਝ ਬੋਲ ਜਾਏਗਾ ਜੀ। ਤਾਂ ਉਦੋਂ ਜੋ ਬੋਲਦਾ ਸੀ, ਅੱਜ ਉਹਦਾ ਉਲਟ ਬੋਲ ਰਿਹਾ ਹੈ। ਪਹਿਲਾਂ ਮੇਰੇ ਹੱਕ ਦੇ ਵਿੱਚ ਬੋਲਦਾ ਸੀ, ਫਿਰ ਮੇਰੇ ਖਿਲਾਫ ਬੋਲਣਾ ਸ਼ੁਰੂ ਕੀਤਾ। ਦਬਾਅ ਸੀ, ਦਬਾਅ ਸੀ।
ਕਿਸ ਦਾ ਦਬਾਅ?
ਇੱਕ ਇੱਕ ਦਬਾਅ ਦੇ, ਇਹ ਵੀ ਵਹੀ ਬੋਲੇਗਾ।
ਅੱਜ ਸਦਨ ਦੇ ਵਿੱਚ ਇੱਕ ਖਾਸ ਚਰਚਾ ਛਿੜੀ, ਜਿਸ ਦੇ ਵਿੱਚ ਬੇਅਦਬੀ ਔਰ ਗੋਲੀਕਾਂਡ ਮਾਮਲਾ ਵਿਚਾਰਿਆ ਗਿਆ, ਜਿਸ ਤੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਬੜੇ ਵਿਸਥਾਰ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਇੱਕ ਸਦਾ ਮਲਾਲ ਇਸ ਗੱਲ ਦਾ ਰਿਹਾ ਕਿ ਉਹਨਾਂ ਦੀ ਕੀਤੀ ਹੋਈ ਜਾਂਚ ਦੀ ਰਿਪੋਰਟ ਭਾਵੇਂ ਹਾਈ ਕੋਰਟ ਦੇ ਵਿੱਚ ਖਾਰਜ ਹੋਈ, ਤਾਂ ਉਹ ਆਪਣੀ ਰਿਪੋਰਟ ਨੂੰ ਦੁਬਾਰਾ ਖੁਲਵਾਉਣਾ ਚਾਹੁੰਦੇ ਆ, ਉਸ ਤੇ ਚਰਚਾ ਕਰਵਾਉਣੀ ਚਾਹੁੰਦੇ ਆ। ਉਹ ਕਹਿੰਦੇ ਨੇ ਕਿ ਅੱਜ ਉਹਨਾਂ ਦੀ ਕੀਤੀ ਹੋਈ ਜਾਂਚ ਕਿਸੇ ਵੀ ਜਿਹੜੀ ਉਹਨਾਂ ਦੀ ਰਿਪੋਰਟ ਹੈ, ਉਹ ਕਿਸੇ ਜਾਂਚ ਦਾ ਹਿੱਸਾ ਨਹੀਂ, ਤਾਂ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਜਾਂਚ ਵੀ ਜਿਹੜੀ ਹੈ ਉਹ ਉਸ ਰਿਪੋਰਟ ਜਿਹੜੀ ਹੈ ਅਗਲੀ ਜਾਂਚ ਦੇ ਵਿੱਚ ਮਰਜ ਹੋਵੇ ਜਾਂ ਉਸ ਤੇ ਵਿਚਾਰ ਹੋਵੇ। ਉਹਨਾਂ ਨੇ ਤਾਂ ਵੱਖਰੇ ਸੈਸ਼ਨ ਦੀ ਵੀ ਮੰਗ ਕੀਤੀ ਹੈ। ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੀ ਰਿਪੋਰਟ ਬੇਸ਼ੱਕ ਉਸ ਵੇਲੇ ਜੋ ਕੁਝ ਵੀ ਹੋਇਆ, ਤੁਹਾਨੂੰ ਰਿਜ਼ਾਈਨ ਵੀ ਕਰਨਾ ਪਿਆ। ਹੁਣ ਕੀ ਤੁਹਾਨੂੰ ਲੱਗਦਾ ਕਿ ਉਹ ਰਿਪੋਰਟ, ਤੁਸੀਂ ਕਹਿੰਦੇ ਹੋ ਕਿ ਕਿਸੇ ਅਗਲੀ ਜਾਂਚ ਦਾ ਹਿੱਸਾ ਬਣੇ ਜਾਂ ਉਸ ਤੇ ਕਨਕਲੂਜਨ ਹੋਵੇ ਜਾਂ ਉਸ ਤੇ ਇੱਕ ਚਰਚਾ ਜ਼ਰੂਰ ਛਿੜੇ, ਤੁਹਾਨੂੰ ਲੱਗਦਾ ਕਿ ਜਿਹੜੀ ਕੋਰਟ ਦੇ ਵਿੱਚੋਂ ਜਿਹੜੀ ਹੈ ਉਹ ਡਿਨਾਈ ਕਰਤੀ ਜਾਂ ਰੱਦ ਕਰਤੀ ਰਿਪੋਰਟ ਹੈ, ਉਹ ਸੈਸ਼ਨ ਦੇ ਵਿੱਚ ਦੁਬਾਰਾ ਡਿਸਕਸ ਹੋ ਸਕਦੀ ਹੈ?
ਦੇਖੋ, ਤੁਸੀਂ ਮੇਰੀ ਗੱਲ ਸਮਝੇ ਨਹੀਂ। ਮੈਂ ਕਲੀਅਰ ਕੱਟ ਕਰ ਦਿੱਤਾ ਸੀ, ਰਿਪੋਰਟ ਕਦੇ ਵੀ ਡਿਨਾਈ ਨਹੀਂ ਹੁੰਦੀ ਹੈ।
ਕਾਰਨ ਉਹ ਰਿਪੋਰਟ ਅੱਜ ਵੀ ਪੰਜਾਬ ਸਰਕਾਰ ਦੇ ਕੋਲ ਹੈ, ਪੰਜਾਬ ਪੁਲਿਸ ਦੇ ਕੋਲ ਹੈ ਤੇ ਅਦਾਲਤ ਦੇ ਕੋਲ ਹੈ। ਇੱਕ ਅਦਾਲਤ ਨੇ ਮੰਨ ਲਓ ਉਸ ਰਿਪੋਰਟ ਨੂੰ ਖਾਰਿਜ ਕਰਤਾ, ਦੂਸਰੀ ਅਦਾਲਤ ਉਹਨੂੰ ਬਹਾਲ ਕਰ ਸਕਦੀ ਹੈ ਔਰ ਅਪੀਲ ਵੀ ਤਾਂ ਚੱਲ ਰਹੀ ਹੈ ਨਾ ਜੀ, ਚੱਲ ਰਹੀ ਹੈ। ਦੂਸਰੀ ਗੱਲ ਹੈ ਕਿ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਜੋ ਅਸੀਂ ਡਿਬੇਟ ਇੱਥੇ ਮਤਲਬ ਵਿਧਾਨ ਸਭਾ ਦੇ ਵਿੱਚ ਹੋਈ ਸੀ, ਤੇ ਉਸ ਦਾ ਇੱਕ ਕਨਕਲੂਜਨ ਹੋਣਾ ਚਾਹੀਦਾ ਹੈ ਤੇ ਇੱਕ ਦੁਬਾਰਾ ਇੱਕ ਡਿਬੇਟ ਹੋਣਾ ਚਾਹੀਦਾ ਹੈ ਕਿ ਕਿੱਥੇ ਕਿੱਥੇ ਕਮੀ ਰਹੀ ਔਰ ਕਿਸ ਤਰੀਕੇ ਦੇ ਨਾਲ ਦੇਖੋ ਤਫਤੀਸ਼ ਚੱਲੀ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਇਸ ਕੇਸ ਨੂੰ ਖਰਾਬ ਕਰਨ ਦਾ ਪ੍ਰਯਾਸ ਕੀਤਾ। ਤਾਂ ਜੋ ਪੋਜ਼ਿਟਿਵਿਟੀ ਹੈ, ਨਿਗੇਟਿਵਿਟੀ ਹੈ, ਉਹ ਹਾਊਸ ਦੇ ਵਿੱਚ ਡਿਸਕਸ ਹੋਣਾ ਚਾਹੀਦਾ ਹੈ। ਇਸ ਕਰਕੇ ਮੇਰੀ ਡਿਮਾਂਡ ਹੈ ਕਿ ਇੱਥੇ ਬਹਿਸ ਹੋਣੀ ਚਾਹੀਦੀ।
ਸੈਸ਼ਨ, ਇੱਕ ਸਪੈਸ਼ਲ ਸੈਸ਼ਨ ਦੀ ਡਿਮਾਂਡ ਤੁਸੀਂ ਰਿਟਨ ਦੇ ਵਿੱਚ ਵੀ ਕੀਤੀ ਹੈ ਮਾਨਯੋਗ?
ਇਹ ਤਾਂ ਦੇਖੋ, ਮੈਂ ਲਿਖਤੀ ਤੌਰ ਤੇ ਆਲਰੇਡੀ ਕਰ ਚੁੱਕਿਆ ਹਾਂ। ਆਹ ਦੇਖੋ ਨਾ, ਚਿੱਠੀ ਦੇਖੋ, ਇਹਦਾ ਜਵਾਬ ਵੀ ਮੈਨੂੰ ਆਇਆ ਹੈ। ਲੇਕਿਨ ਹੁਣ ਦੁਬਾਰਾ ਚਲੋ ਸੈਸ਼ਨ ਆ ਗਿਆ ਹੈ, ਤਾਂ ਇਹ ਸੈਸ਼ਨ ਦੇਖੋ ਅੱਜ ਦੀ ਪ੍ਰੋਸੀਡਿੰਗ ਹੀ ਮਤਲਬ ਮੁਲਤਵੀ ਹੋਈ ਹੈ, ਲੇਕਿਨ ਇੱਕ ਸਿਟਿੰਗ ਇਹਦੇ ਵਾਸਤੇ ਬੁਲਾਈ ਜਾ ਸਕਦੀ ਹੈ, ਕਾਨੂੰਨ ਮੁਤਾਬਿਕ ਬੁਲਾਈ ਜਾ ਸਕਦੀ ਹੈ। ਤੇ ਇਸ ਕਰਕੇ ਮੇਰੀ ਇਹੀ ਡਿਮਾਂਡ ਹੈ, ਮੇਰੀ ਇਹੀ ਬੇਨਤੀ ਹੈ ਕਿ ਇਸ ਮੁੱਦੇ ਦੇ ਉੱਤੇ ਇੱਕ ਡਿਬੇਟ ਹੋਵੇ। ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਜੋ ਵੀ ਡਿਬੇਟ ਹੋਇਆ, ਉਹਦਾ ਕਨਕਲੂਜਨ ਨਿਕਲਣਾ ਚਾਹੀਦਾ ਹੈ।
ਸਰ, ਇੱਕ ਆਖਰੀ ਸਵਾਲ ਹੈ ਕਿ ਬਹਿਬਲ ਕਲਾਂ ਦੇ ਵਿੱਚ ਜਦੋਂ ਮੋਰਚਾ ਚੱਲ ਰਿਹਾ ਸੀ ਤਾਂ ਉੱਥੇ ਤੁਹਾਡੇ ਤੇ ਇੱਕ ਐਲੀਗੇਸ਼ਨ ਸੁਖਰਾਜ ਹੋਰਾਂ ਨੇ ਲਾਇਆ ਕਿ ਤੁਹਾਡੇ ਵੱਲੋਂ ਗਵਾਹ ਜਿਹੜੇ ਸੀ ਮੈਨੀਪੂਲੇਟ ਕੀਤੇ ਗਏ ਪ੍ਰਦੀਪ ਹੋਰਾਂ ਨੂੰ ਬਚਾਉਣ ਦੇ ਲਈ, ਜੋ ਵਾਅਦਾ ਮਾਫ ਗਵਾਹ ਵੀ ਬਣਿਆ ਗਿਆ।
ਅੱਜ ਦੇਖੋ ਉਹਦੀ ਕੀ ਹਾਲਤ ਹੋ ਰਹੀ ਹੈ, ਠੀਕ ਹੈ ਕਿ ਨਹੀਂ? ਮੈਂ ਪਹਿਲਾਂ ਵੀ ਕਿਹਾ ਸੀ ਨਾ, ਉਹ ਇਹ ਕਿਸੇ ਦਬਾਅ ਦੇ ਵਿੱਚ ਹੈ। ਮੈਂ ਪਹਿਲਾਂ ਵੀ ਕਿਹਾ ਸੀ ਔਰ ਜਿਸ ਦਿਨ ਦਬਾਅ ਮੁਕਤ ਹੋਗਾ, ਸਾਰਾ ਕੁਝ ਬੋਲ ਜਾਏਗਾ ਜੀ। ਤਾਂ ਉਦੋਂ ਜੋ ਬੋਲਦਾ ਸੀ, ਅੱਜ ਉਹਦਾ ਉਲਟ ਬੋਲ ਰਿਹਾ ਹੈ। ਤਾਂ ਬਿਹਤਰ ਹੈ ਕਿ ਉਹਨੂੰ ਹੀ ਬੋਲਣ ਦਿੱਤਾ ਜਾਵੇ, ਉਹਨੂੰ ਹੀ ਬੋਲਣ ਦਿੱਤਾ ਜਾਵੇ, ਕਿਉਂਕਿ ਪਹਿਲਾਂ ਮੇਰੇ ਹੱਕ ਦੇ ਵਿੱਚ ਬੋਲਦਾ ਸੀ, ਫਿਰ ਮੇਰੇ ਖਿਲਾਫ ਬੋਲਣਾ ਸ਼ੁਰੂ ਕੀਤਾ। ਦਬਾਅ ਸੀ, ਦਬਾਅ ਸੀ। ਸੁਣੋ, ਇੱਕ ਇੱਕ ਦਬਾਅ ਦੇ, ਇਹ ਵੀ ਵਹੀ ਬੋਲੇਗਾ ਜੀ, ਇਹ ਵੀ ਮੈਂ ਕਿਉਂ ਬੋਲਾਂਗਾ ਜੀ, ਉਹਨੂੰ ਹੀ ਬੋਲਣ ਦਿੱਤਾ ਜਾਵੇ।
ਕਿਸ ਦਾ ਦਬਾਅ?
ਅੱਜ ਦੇਖੋ ਉਹਦੀ ਬੋਲੀ ਬਾਣੀ ਫਿਰ ਬਦਲ ਗਈ ਹੈ। ਅੱਜ ਫਿਰ ਉਹਨਾਂ ਲੋਕਾਂ ਤੇ ਹੀ ਐਲੀਗੇਸ਼ਨ ਲਗਾ ਰਿਹਾ ਹੈ ਜਿਨ੍ਹਾਂ ਦੀ ਤਾਰੀਫ ਕਰਦਾ ਹੁੰਦਾ ਸੀ। ਤੇ ਇਸ ਕਰਕੇ ਇਸ ਮੁੱਦੇ ਤੇ ਮੈਂ ਉਹਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਉਸ ਦੇ ਪਿਤਾ ਜੀ ਦੀ ਡੈਥ ਹੋਈ ਹੈ ਤਾਂ ਉਹਨੂੰ ਹੀ ਬੋਲਣ ਦਿੱਤਾ ਜਾਵੇ। ਜਿਸ ਦਿਨ ਪੂਰਾ ਦਬਾਅ ਮੁਕਤ ਹੋ ਜਾਏਗਾ, ਸਭ ਕੁਝ ਸਾਹਮਣੇ ਆਪੇ ਰੱਖ ਦੇਗਾ ਜੀ। Thank you.
ਤਾਂ ਕੁੰਵਰ ਵਿਜੇ ਪ੍ਰਤਾਪ ਹੋਰੀਂ ਕਹਿੰਦੇ ਨੇ ਕਿ ਉਹਨਾਂ ਦੀ ਰਿਪੋਰਟ ਜਿਹੜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਸਕਸ ਹੋਈ, ਉਹ ਹੁਣ ਸਦਨ ਦੇ ਵਿੱਚ ਦੁਬਾਰਾ ਡਿਸਕਸ ਹੋਵੇ ਔਰ ਉਹ ਕਨਕਲੂਜਨ ਤੱਕ ਪਹੁੰਚੇ। ਸੁਖਰਾਜ ਸਿੰਘ ਹੋਰਾਂ ਬਾਰੇ ਵੀ ਉਹ ਬੋਲਦੇ ਕਹਿੰਦੇ ਨੇ ਕਿ ਸੁਖਰਾਜ ਸਿੰਘ ਹੋਰੀਂ ਕਿਸੇ ਦਬਾਅ ਦੇ ਹੇਠ ਪਹਿਲਾਂ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ, ਅੱਜ ਕਿਸੇ ਦਬਾਅ ਦੇ ਹੇਠ ਉਹਨਾਂ ਦੇ ਖਿਲਾਫ ਬੋਲ ਰਹੇ ਆ। ਤਾਂ ਉਹ ਕਹਿੰਦੇ ਨੇ ਕਿ ਸੁਖਰਾਜ ਸਿੰਘ ਇਸ ਤੇ ਖੁਦ ਹੀ ਜਵਾਬ ਦੇਣ ਤਾਂ ਚੰਗਾ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।